ਅੱਜ ਨਗਰ ਕੌਂਸਲ KHARAR ਵਿੱਚ ਸਵੇਰੇ 10 ਵਜੇ ਇੱਕ ਹੰਗਾਮੀ ਮੀਟਿੰਗ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆਂ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਅਵਾਰਾ ਕੁੱਤਿਆਂ ਦਾ ਮੁੱਦਾ ਭਾਰੂ ਰਿਹਾ। ਇਸ ਮੌਕੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਕਿਹਾ ਕਿ ਜਦੋਂ ਉਹ ਅਵਾਰਾ ਕੁੱਤੇ ਫੜਨ ਜਾਂਦੇ ਹਨ ਤਾਂ ਇੱਕ ਔਰਤ ਉਹਨਾਂ ਦੀ ਵੀਡੀਓ ਬਣਾਉਂਦੀ ਹੈ ਤੇ ਮੇਨਕਾ ਗਾਂਧੀ ਤੋਂ ਕਾਰਵਾਈ ਦੀਆਂ ਧਮਕੀਆਂ ਵੀ ਦਿੰਦੀ ਹੈ ਤੇ ਉਸਨੇ ਸਿੱਧੀ ਗੱਲ ਮੇਨਕਾ ਗਾਂਧੀ ਨਾਲ ਵੀ ਕਰਵਾਈ, ਜਿਸ ਵਿੱਚ ਉਹਨਾਂ ਨੇ ਨੌਕਰੀ ਤੋਂ ਕਢਵਾਉਣ ਦੀ ਧਮਕੀ ਵੀ ਦਿੱਤੀ। ਇਸੇ ਕਰਕੇ ਉਹ ਕਾਰਵਾਈ ਕਰਨ ਵਿੱਚ ਅਸਮਰਥ ਹੋਏ ਪਏ ਹਨ। ਦੱਸ ਦਈਏ ਕਿ KHARAR ਵਿੱਚ ਅਵਾਰਾ ਕੁੱਤਿਆਂ ਨੇ ਆਤੰਕ ਮਚਾ ਰੱਖਿਆ ਤੇ ਹਰ ਰੋਜ਼ ਕੁੱਤੇ ਬੱਚਿਆਂ ਤੇ ਲੋਕਾਂ ਨੂੰ ਕੱਟ ਰਹੇ ਹਨ ਤੇ ਅੱਜ ਦੀ ਮੀਟਿੰਗ ਵਿੱਚ ਸਾਰੇ ਕੌਂਸਲਰ ਹਾਜ਼ਰ ਸਨ, ਜਿਨ੍ਹਾਂ ਨੇ ਇਹ ਮੁੱਦਾ ਖਾਸ ਚੁੱਕਿਆ।
ਸੰਬੰਧੀ ਤੁਸੀਂ ਅਵਾਰਾ ਕੁੱਤਿਆਂ ਬਾਰੇ ਇੱਕ ਮੁੱਦਾ ਚੁੱਕਿਆ ਸੀਗਾ, ਉਸ ਬਾਰੇ ਕੀ ਮਤਲਬ ਡਿਸੀਜਨ ਹੋਇਆ ਨਗਰ ਕੋਲੋਂ?
ਉਸ ਦੇ ਬਾਰੇ ਆਹੀ ਡਿਸੀਜਨ ਹੋਇਆ ਜੀ। ਦੇਖੋ, ਅਸੀਂ ਜਿਹੜੇ ਸਾਡੇ ਸ਼ਹਿਰ ਦੇ, ਇਕੱਲਾ ਮੇਰੀ ਵਾਰਡ ਦਾ ਮਸਲਾ ਨਹੀਂ, ਪੂਰੇ ਸ਼ਹਿਰ ਦਾ ਹੀ ਮਸਲਾ ਹੈ। ਰੋਜ਼ ਡੌਗ ਬਾਈਟ ਦਾ ਕੋਈ ਨਾ ਕੋਈ ਕੇਸ ਆ ਰਿਹਾ। ਨੈਸ਼ਨਲ ਜਿਹੜੇ ਚੈਨਲ ਹੈਗੇ ਆ ਪ੍ਰੈਸ ਵਾਲੇ, ਉਹਨਾਂ ਤੇ ਵੀ ਔਰ ਤੁਸੀਂ ਵੀ ਬਾਰ-ਬਾਰ ਇਹਨੂੰ ਉਜਾਗਰ ਕਰਦੇ ਰਹੇ ਹੋ, ਲੇਕਿਨ ਇਹਦਾ ਕੋਈ ਹੱਲ ਨਹੀਂ ਸੀ ਹੋ ਰਿਹਾ। ਅੱਜ ਹਾਊਸ ਵਿੱਚ ਬੜੇ ਜ਼ੋਰ ਸ਼ੋਰ ਨਾਲ ਮੁੱਦਾ ਚੱਕਿਆ ਹੈ ਤੇ ਆਸ਼ਵਾਸਨ ਦਿਆ ਹੈ ਕਿ ਜਿਹੜਾ ਰਡਿਆਲੇ ITR ਮਤਲਬ ਕੋਈ ਬਿਲਡਿੰਗ ਹੈ ਇਹਨਾਂ ਦੀ ਕੋਈ ਪਈ ਖਾਲੀ, ਕਿ ਉਹਦੇ ਵਿੱਚ ਇਹ ਹਸਪੀਟਲ ਸੈਟਅਪ ਕਰਕੇ ਉੱਥੇ ਕੁੱਤਿਆਂ ਦੀ ਨਸਬੰਦੀ ਕਰਕੇ ਕਿ ਜਿਹੜੀ ਇਹ ਪ੍ਰੋਬਲਮ ਨੂੰ ਅਗਰ ਆਪਾਂ ਖਤਮ ਨਹੀਂ ਕਰ ਸਕਦੇ ਤਾਂ ਇਹਨੂੰ ਹੋਰ ਵੱਡੀ ਨਾ ਬਣਨ ਦਈਏ, ਤਾਂ ਉਹਦਾ ਕੋਈ ਨਾ ਕੋਈ ਇਹਨਾਂ ਨੇ ਹੱਲ ਕਰਿਆ। ਔਰ ਜਿਹੜੀ ਇੱਕ ਐਨੀਮਲ ਸੈਂਚੁਰੀ ਆਪਣੀ ਬਣ ਰਹੀ ਹੈ, ਉਹਦੇ ਬਾਰੇ ਗੱਲ ਕਰੀ, ਅਫਸਰ ਸਾਹਿਬਾਨਾਂ ਨੂੰ ਪੁੱਛਿਆ ਕਿ ਇਹਨੂੰ ਜ਼ਿਆਦਾ ਪ੍ਰਾਇਓਰਟੀ ਤੇ ਜਿੰਨਾ ਜਲਦੀ ਹੋ ਸਕੇ ਇਹਨੂੰ ਨੇਪਰੇ ਚਾੜੀਏ ਤੇ ਜਿਹੜੇ ਅਵਾਰਾ ਡੌਗ ਹੈ ਔਰ ਅਵਾਰਾ ਗਾਇਆਂ ਫਿਰਦੀਆਂ ਹੈ, ਤਾਂ ਇਹਨਾਂ ਦਾ ਕੋਈ ਨਾ ਕੋਈ ਆਪਾਂ ਹੱਲ ਕੱਢ ਸਕੀਏ।
ਇਹਦੇ ਨਾਲ ਜਿਵੇਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਅਵਾਰਾ ਕੁੱਤੇ ਇੰਨੇ ਕੁ ਜ਼ਿਆਦਾ ਹੈਗੇ ਆ ਵੀ ਤੁਹਾਨੂੰ ਮੈਂ ਕੁਝ ਮੁਹੱਲਿਆਂ ਦੇ ਜੇ ਨਾਮ ਵੀ ਦੱਸਾਂਗਾ ਕਿ ਉੱਥੇ ਦੇ ਛੋਟੇ-ਛੋਟੇ ਬੱਚੇ ਜਦੋਂ ਸਕੂਲ ਜਾਂਦੇ, ਉਹ ਬੜੇ ਤੰਗ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਾਈ ਜੀ, ਮੈਂ ਤੁਹਾਨੂੰ ਆਪ ਦੱਸ ਰਿਹਾ ਕਿ ਮੇਰੇ ਵਾਰਡ 'ਚ ਪਾਰਵਤੀ ਇਨਕਲੇਵ ਹੈ। ਕੱਲ੍ਹ ਦੀ ਉਹ ਗੱਲ ਹੈ ਜੀ, ਉੱਥੇ ਬੱਚਾ ਸੀ, ਉਹਦੇ ਇੰਨੀ ਬੁਰੀ ਤਰ੍ਹਾਂ ਬਾਈਟ ਕੀਤਾ। ਉਹਦਾ ਹੱਲ ਕੀ ਹੈ? ਕੋਈ ਹੱਲ ਨਹੀਂ ਹੈਗਾ। ਸਾਡੇ ਕੋਲ ਪਬਲਿਕ ਆਉਂਦੀ ਹੈ ਤੇ ਅਸੀਂ ਉਹਨਾਂ ਨੂੰ ਕੀ ਉਹ ਨਹੀਂ ਸਮਝਦੇ ਕਿ ਹਾਈ ਕੋਰਟ ਦੀ ਕੀ ਡਾਇਰੈਕਸ਼ਨ ਹੈ, ਅਸੀਂ ਡੌਗ ਨੂੰ ਕਿਉਂ ਨਹੀਂ ਸ਼ਿਫਟ ਕਰ ਸਕਦੇ, ਕੀ ਇਹਦੇ ਰੂਲ ਐਂਡ ਰੈਗੂਲੇਸ਼ਨ ਹੈ। ਪਰ ਅਗਰ ਰੂਲ ਐਂਡ ਰੈਗੂਲੇਸ਼ਨ, ਹੁਣ ਜੇ ਆਪਣੇ ਕੋਲ ਮੁਹੱਲੇ 'ਚ 10 ਕੁੱਤੇ ਹੈਗੇ, ਉਹਨਾਂ ਵਿੱਚੋਂ ਅਗਰੈਸ਼ਨ 'ਚ ਇੱਕ ਜਾਂ ਦੋ ਕੁੱਤੇ ਹੀ ਹੁੰਦੇ ਆ, ਕਮ ਸੇ ਕਮ ਅਸੀਂ ਉਹਨਾਂ ਦਾ ਹੀ ਕੋਈ ਨਾ ਕੋਈ ਹੱਲ ਕੱਢ ਦਈਏ। ਇਸੇ ਬਾਰੇ ਅਫਸਰ ਸਾਹਿਬਾਨ ਦੇ ਧਿਆਨ 'ਚ ਲਿਆਏ ਆ ਗੱਲ ਤੇ ਦੇਖਦੇ ਹਾਂ ਜੀ ਇਹਦੇ ਤੇ ਕੀ ਹੱਲ ਹੁੰਦਾ ਹੁਣ।
ਤਾਂ ਜਿਵੇਂ ਤੁਸੀਂ ਦੇਖਿਆ ਕਮੇਟੀ ਦੇ ਵਿੱਚ ਅਫਸਰ ਨੂੰ ਵੀ ਮੇਨਕਾ ਗਾਂਧੀ ਜੀ ਦਾ ਫੋਨ ਆਉਂਦਾ ਹੈ ਕਿ ਤੂੰ ਨੌਕਰੀ ਕਰਨੀ ਕਿ ਨਹੀਂ ਕਰਨੀ, ਉਹ ਆਪਣੇ ਮੂੰਹੋਂ ਬੋਲਦੇ ਆ, ਤਾਂ ਇਹਨੂੰ ਤੁਸੀਂ ਕੀ ਦੇਖਦੇ ਹੋ?
ਤੇ
ਮੈਂ ਬੜਾ ਹੈਰਾਨ ਸੀ ਸਗੋਂ, ਇਸੇ ਕਰਕੇ ਤੁਸੀਂ ਨੋਟ ਵੀ ਕੀਤਾ ਹੋਊਗਾ, ਮੈਂ ਬਕਾਇਦਾ ਉਹਨਾਂ ਨੂੰ ਪੁੱਛਿਆ ਮੀਟਿੰਗ ਚੱਲਦੀ 'ਚ ਕਿ ਜੀ ਤੁਹਾਨੂੰ ਮੇਨਕਾ ਗਾਂਧੀ ਜੀ ਦਾ ਫੋਨ ਆਇਆ? ਸਾਡੇ ਹਰਦਰਸ਼ਨ ਜੀ ਨੇ, ਉਹ ਬੜੇ ਵਧੀਆ ਕੰਮ ਕਰਦੇ ਨੇ, ਉਹ ਕਹਿੰਦੇ ਜੀ ਮੈਨੂੰ ਪਰਸਨਲੀ ਮੇਨਕਾ ਗਾਂਧੀ ਦਾ ਫੋਨ ਆਇਆ ਕਿ ਤੂੰ ਕੀ ਕਰ ਰਿਹਾ ਹਾਂ। ਪਰ ਦੇਖੋ, ਇਹ ਹਰੇਕ ਬੰਦੇ ਨੇ ਆਪਣੀ ਚੰਮ ਬਚਾਉਣਾ ਹੁੰਦਾ। ਫਿਰ ਜੇ ਸਾਡੇ ਅਫਸਰਾਂ ਤੇ ਐਦਾਂ ਦਾ ਪ੍ਰੈਸ਼ਰ ਰਹੇਗਾ ਤਾਂ ਉਹ ਵੀ ਖੁੱਲ੍ਹ ਕੇ ਕੰਮ ਨਹੀਂ ਕਰ ਸਕਦੇ। ਪਰ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਹੱਥ ਤੇ ਹੱਥ ਰੱਖ ਕੇ ਵੀ ਨਹੀਂ ਬੈਠ ਸਕਦੇ। ਤਾਂ ਅੱਜ ਅਸੀਂ ਬੜੀ ਜੱਦੋ-ਜਹਿਦ ਤੋਂ ਬਾਅਦ ਆਹ ਜਿਹੜਾ ਆਪਣਾ ਰਡਿਆਲੇ ਹੈ, ਇੱਥੇ ਇੱਕ ਹਸਪੀਟਲ ਬਣਾ ਕੇ ਇਹਦੀ ਨਸਬੰਦੀ ਕਰਕੇ ਕਿ ਕੁੱਤਿਆਂ ਦੀ ਜਿਹੜੀ ਤਾਦਾਦ ਹੈ ਉਹ ਵਧੇ ਨਾ, ਇਸ ਤੋਂ ਘੱਟ ਰਹੇ।
ਰਾਜੀ ਜੀ, ਇੱਕ ਪਾਣੀ ਜਿਹੜਾ ਹੁਣ ਗਰਮੀ ਆਉਣ ਵਾਲੀ ਗਰਮੀਆਂ 'ਚ ਪਾਣੀ ਦੀ ਸਮੱਸਿਆ ਆਵੇਗੀ, ਉਸ ਸੰਬੰਧੀ ਕੀ ਹਾਊਸ ਮਤਾ ਹੋਇਆ ਵਾ?
ਸਰ ਦੇਖੋ, 14 ਟਿਊਬਵੈੱਲ ਪਾਸ ਕਰਕੇ ਦੇ ਹੋਏ ਆ, ਜਿਹਦੇ ਵਿੱਚ ਮੇਰੀ ਵਾਰਡ 'ਚ ਵੀ ਇੱਕ ਟਿਊਬਵੈੱਲ ਹੈ, ਉਹ ਵੀ ਪਾਸ ਹੋਇਆ ਹੋਇਆ।
ਤੇ ਸੀਵਰ ਬੋਰਡ ਵੱਲੋਂ ਟੈਂਡਰ ਟੁੰਡਰ ਲੱਗੇ ਹੋਏ ਆ ਤੇ ਉਹਦੇ ਬਾਰੇ ਵੀ ਗੱਲ ਹੋਈ ਸੀ ਕਿ ਉਹਨੂੰ ਜਲਦੀ ਪ੍ਰਾਇੋਰਟੀ ਤੇ ਆਹ ਕੰਮ ਕਰਿਆ ਜਾਵੇ ਜੀ।
ਠੀਕ, ਧੰਨਵਾਦ।
Thank you ਜੀ।
ਲੇਕਿਨ ਹਜੇ ਐਕਚੁਅਲੀ ਅਸੀਂ ਮਤਾ ਲਿਖ ਲਈਏ ਨਾ ਜੀ, ਫਿਰ ਉਹ ਤੁਹਾਨੂੰ ਫਿਰ ਕਮੈਂਟ ਕਰ ਦਾਂਗੇ।
ਨਹੀਂ, ਇੱਕ ਰਕਮ ਵੀ ਤਾਂ ਅੱਜ ਮਿੱਥੀ, ਜਿਵੇਂ ਉਹ 3100, 1100 ਕੁਛ ਇੱਦਾਂ।
ਉਹ ਜਿਹੜੇ ਹੈਗੇ ਅਸੀਂ ਬੋਰਡ ਲਾਉਣੇ ਆ ਹਰ ਵਾਰਡ ਵਾਈਜ਼।
ਜੀ।
ਜਿਹੜਾ ਹੈਗਾ ਮਤਾ ਸਾਡਾ ਰੈਜ਼ੋਲੂਸ਼ਨ ਪਾਸ ਹੋਊਗਾ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਦੇ ਹਾਂ। ਹਾਊਸ ਨੇ ਪਾਤਾ ਅੱਜ, ਪ੍ਰਧਾਨ ਜੀ ਤਾਂ ਉੱਧਰ ਕਰ ਸਕਦੇ ਆ ਕਮੈਂਟ, ਮੈਂ ਤਾਂ ਆਫੀਸ਼ੀਅਲੀ ਉਹਦੀ ਦੇਊਂਗਾ ਨਾ ਜਦੋਂ ਇਹ ਪਾਸ ਹੋ ਕੇ ਆ ਗਿਆ।
ਜੀ, ਤੇ ਇੱਕ ਅਵਾਰਾ ਕੁੱਤਿਆਂ ਦਾ ਮਸਲਾ ਵੀ ਚੱਕਿਆ ਸੀਗਾ ਜੀ।
ਅਵਾਰਾ ਕੁੱਤਿਆਂ ਵਾਲਾ ਵੀ ਇਹੀ ਇਸ਼ੂ ਹੈ ਵੀ ਉਹ ਕੋਈ ਆਪਣੇ ਉੱਧਰ ਜਗ੍ਹਾ ਪਈ ਹੈਗੀ ਰਡਿਆਲੇ, ਉੱਧਰ ਉਹ ਕਹਿੰਦੇ ਸੀ ਵੀ ਉੱਥੇ ਆਪਰੇਸ਼ਨ ਥੀਏਟਰ ਬਣਾ ਦਾਂਗੇ। ਉਹ ਜਦੋਂ ਹੀ ਪਾਸ ਹੋ ਗਿਆ, ਜਿਵੇਂ ਵੀ ਗੱਲ ਹੁੰਦੀ ਹੈ, ਫਿਰ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਦੇ ਦਾਂਗੇ ਉਹਦੀ।
ਤੇ ਇੱਕ NOC ਵਾਲਾ ਬੜੇ ਲੋਕੀ ਪਰੇਸ਼ਾਨ ਹੁੰਦੇ ਰਜਿਸਟਰੀ, ਇਹ ਕੈਂਸਲ ਹੋਇਆ ਜਾਂ ਨਹੀਂ ਹੋਇਆ ਜੀ ਸਰ?
ਇਹ ਪਾਲਿਸੀ ਮੈਟਰ ਨੇ ਜੀ, ਸਰਕਾਰ ਦੇ ਪੱਧਰ ਤੇ ਮਸਲੇ।
ਜੀ।
ਇਹਦੇ ਬਾਰੇ ਤਾਂ ਕਮੈਂਟ ਕੀ ਕਰ ਸਕਦੇ ਹਾਂ ਆਪਾਂ, ਆਪਣੇ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਹੈ।